ਮਹਿਕ ਆਈ ਗੁੜ ਦੀ ਤੇ ਮਰਦਾਨਾ ਕਹਿੰਦਾ, ਬਾਬਾ ਗੁੜ ਹੀ ਖਵਾ ਦੇ। ਮਹਾਰਾਜ ਕਹਿੰਦੇ, ਆ ਜਾ ਛਕਾ ਲੈਂਦੇ ਆ। ਉੱਥੇ ਜ਼ਿਮੀਂਦਾਰ ਲੱਗੇ ਸੀ ਤੇ ਮਹਾਰਾਜ ਸਾਹਿਬ ਚਲੇ ਗਏ। ਗੁੜ ਉਬਲੇ, ਮਰਦਾਨਾ ਕਵੇ, ਆਹਾ ਆਨੰਦ ਆ ਗਿਆ, ਛਕਾਂਗੇ। ਮੇਰੇ ਪਾਤਸ਼ਾਹ ਕਹਿੰਦੇ, ਮਰਦਾਨਿਆ ਗੁੜ ਕਹਿੰਦਾ ਹੀ ਕੁਛ ਆ। ਕਹਿੰਦਾ, ਮਹਾਰਾਜ ਗੁੜ ਕਹਿੰਦਾ ਵਾ ਵੀ ਛੇਤੀ ਛੇਤੀ ਠੰਡਾ ਕਰਕੇ ਮੈਨੂੰ ਖਾ ਲਾ। ਆਖੋ ਸਤਿਨਾਮ। ਕਿਉਂਕਿ ਜੈਸੀ ਆਸਾ ਤੈਸੀ ਮਨਸਾ, ਆਪਣੀ ਤਾਂ ਨਿਗਾਹ ਹੁੰਦੀ ਹੈ। ਕਹਿੰਦੇ ਮਹਾਰਾਜ ਹੱਸ ਪਏ ਉਸ ਵੇਲੇ, ਕਹਿੰਦੇ ਕੀ? ਕਹਿੰਦੇ ਮਹਾਰਾਜ ਕਹਿੰਦੇ ਗੁੜ ਕੀ ਕਹਿੰਦੇ ਆ, ਉਬਲਦਾ ਸੀ ਨਾ, ਗੜਗੜ ਦੀ ਆਵਾਜ਼ ਆਵੇ, ਬਾਬੇ ਦੀ ਅੰਦਰਲੀ ਅੱਖ ਸੀ ਨਾ। ਮਰਦਾਨਾ ਵੀ ਰੱਬ ਦਾ ਪਿਆਰਾ, ਆਪਣੇ ਲਈ ਇਤਿਹਾਸ ਸੀ। ਆਪਾਂ ਵੀ ਸਾਰਿਆਂ ਨੂੰ ਬਾਹਰਲੀ ਅੱਖ ਨਾਲ ਵੇਖਦੇ, ਅੰਦਰਲੀ ਅੱਖ ਤਾਂ ਰੱਬ ਪਿਆਰੇ ਵਾਲਿਆਂ ਨੂੰ ਦਿੰਦਾ ਏ। ਬਾਹਰਲੀ ਅੱਖ ਨੁਕਸਾਨ ਕਰ ਜਾਂਦੀ, ਅੰਦਰ ਦੀ ਅੱਖ ਫਾਇਦਾ ਹੀ ਕਰਦੀ ਹੈ। ਬਾਬਾ ਕਹਿੰਦਾ, ਮਰਦਾਨਿਆ ਗੁੜ ਕਹਿੰਦਾ ਏ ਕੁਛ? ਕਹਿੰਦਾ, ਬਾਬਾ ਮੈਨੂੰ ਤੇ ਇੱਕੋ ਹੀ ਗੱਲ ਸੁਣਦੀ ਵੀ ਉਹ ਕਹਿੰਦਾ ਵੀ ਛੇਤੀ ਛੇਤੀ ਮੈਨੂੰ ਛਕ ਲਓ। ਮਹਾਰਾਜ ਕਹਿੰਦੇ, ਫਿਰ ਅਸੀਂ ਦੱਸੀਏ ਕੀ ਕਹਿੰਦਾ? ਰਬਾਬ ਛੇੜ। ਕਹਿੰਦਾ, ਬਾਬਾ ਇੱਕ ਤੇ ਤੇਰੀ ਰਬਾਬ ਬੜਾ ਸਤਾਉਂਦੀ, ਜਦੋਂ ਮੈਂ ਕੁਝ ਛਕਣਾ ਹੁੰਦਾ, ਕੁਝ ਕਰਨਾ ਹੁੰਦਾ, ਤੂੰ ਵਿੱਚੇ ਕਹਿ ਦਿੰਦਾ ਪਹਿਲਾਂ ਰਬਾਬ ਛੇੜ। ਜਿੱਦਾਂ ਅੱਜ ਕਈ ਥਾਵਾਂ ਤੇ ਕਈ ਨਾਸਤਿਕ ਹੁੰਦੇ ਨਾ, ਉਹ ਕਹਿਣਗੇ ਜੀ ਪ੍ਰਸ਼ਾਦਾ ਲਾਓ ਛੇਤੀ ਛੇਤੀ, ਪ੍ਰਾਹੁਣੇ ਤੁਰੇ ਜਾਂਦੇ ਐ। ਇੱਕ ਬੀਬੀ ਕਹਿੰਦੀ, ਪੁੱਤ ਕਾਹਲਾ ਕਿਉਂ ਪੈਂਦਾ, ਅਜੇ ਬਾਬੇ ਦਾ ਭੋਗ ਲੱਗਣਾ ਏ। ਕਹਿੰਦੇ ਬਾਬੇ ਨੂੰ ਬਾਅਦ ਚ ਲੱਗਦਾ, ਫਿਰ ਉਹ ਪਹਿਲਾਂ ਸਾਨੂੰ ਤੇ ਛਕਾ ਦਿਓ। ਕਈ ਜ਼ਿਆਦੇ ਕਾਹਲੇ ਹੁੰਦੇ ਨਾਲ, ਬਾਬੇ ਦਾ ਭੋਗ ਲੱਗਾ, ਗੁਰੂ ਗ੍ਰੰਥ ਸਾਹਿਬ ਕਿਹੜਾ ਰੋਟੀ ਖਾਂਦੇ ਆ? ਇਹ ਤਾਂ ਬਾਬਿਆਂ ਨੇ ਆਪਦਾ ਬਣਾਇਆ ਵੀ ਸਾਨੂੰ ਤਰਦਾ ਤਰਦਾ ਮਿਲ ਜੇ। ਕਈ ਬਹੁਤ ਮਹਾਰਾਜ ਨੂੰ ਇਹ ਵੀ ਕਹਿੰਦੇ ਗੁਰੂ ਸਾਹਿਬ ਤੇ ਸ਼ਬਦ ਆ, ਮਹਾਰਾਜ ਨੂੰ ਐਵੇਂ ਭੋਗ ਭੇਟਾ ਕਰੀ ਜਾਂਦੇ, ਮਹਾਰਾਜ ਨੇ ਕਿਹੜਾ ਛਕਣਾ, ਛਕਦੇ ਆ ਮਹਾਰਾਜ, ਕਿਤੇ ਭੁਲੇਖੇ 'ਚ ਨਾ ਰਹਿ ਜਿਓ। ਸਾਇੰਸਦਾਨਾਂ ਨੇ ਇਹ ਸਿੱਟਾ ਕੱਢਿਆ, ਜਿਹੜੀ ਕਿਰਪਾਨ ਭੇਟ ਹੁੰਦੀ ਨਾ, ਕਿਸੇ ਨੇ ਆਖਿਆ ਸੀ ਵੀ ਇਹਦਾ ਕੀ ਫਾਇਦਾ, ਇਹ ਤਾਂ ਸ਼ਬਦ ਗੁਰੂ ਹੈ ਤੇ ਆਪਾਂ ਕਹਿੰਦੇ ਹੁਣ ਲਾਓ ਭੋਗ ਆ ਰਾਏ। ਉਹਨਾਂ ਨੇ ਫਿਰ ਆਪਣੀਆਂ ਜੋ ਵੀ ਉਹਨਾਂ ਦੇ ਕੋਲ ਟੈਕਨੋਲੋਜੀ ਸੀ ਲਿਆਂਦੀ, ਪਹਿਲਾਂ ਉਹਨਾਂ ਨੇ ਉਹ ਪ੍ਰਸ਼ਾਦ ਚੈੱਕ ਕੀਤਾ ਜਿਹਦੇ 'ਚ ਕਿਰਪਾਨ ਨਹੀਂ ਭੇਟ ਹੋਈ, ਅਰਦਾਸ ਨਹੀਂ ਹੋਈ। ਬਾਅਦ ਵਿੱਚ ਉਹਨਾਂ ਉਹੀ ਪ੍ਰਸ਼ਾਦ ਚੈੱਕ ਕੀਤਾ ਜਿਹਦੇ 'ਚ ਅਰਦਾਸ ਕਿਰਪਾਨ ਹੋਈ। ਦੋ ਪ੍ਰਸ਼ਾਦਾਂ ਦੇ ਵਿੱਚ ਜ਼ਮੀਂ ਅਸਮਾਨ ਦਾ ਫਰਕ ਪੈ ਗਿਆ। ਕਹਿੰਦੇ ਵਾਕਈ ਅਸਰ ਹੈ ਕੁਝ ਇਹ ਕਿਰਪਾਨ ਦੇ ਵਿੱਚ, ਇਹਨੂੰ ਐਵੇਂ ਨਾ ਐਡਾ ਕੁ ਟੁਕੜਾ ਸਮਝਿਓ, ਇਹ ਸਭ ਤੋਂ ਪਿਆਰਾ ਗਿਫਟ ਹੈ ਮੇਰੇ ਗੁਰੂ ਗੋਬਿੰਦ ਸਿੰਘ ਦਾ। ਤੇ ਮੈਨੂੰ ਮਾਫ ਕਰ ਦਿਆ ਕਰੋ, ਮੈਂ ਤਾਂ ਕਹਿੰਦਾ ਨਾ ਵੀ ਜਿੰਨਾ ਅੰਮ੍ਰਿਤ ਛਕਿਆ ਉੱਤੋਂ ਦੀ ਪਾ ਲਿਆ ਕਰੋ। ਕਈ ਵਾਰੀ ਕਾਹਲੀ ਕਾਹਲੀ ਤੇ ਅੱਜ ਤੇ ਮੇਰਾ ਵੀ ਹੇਠ ਦੀ ਰਹਿ ਗਿਆ, ਛੇਤੀ ਚ ਆਖੋ ਸਤਿਨਾਮ। ਮੈਂ ਜਦੋਂ ਅੰਦਰ ਆਇਆ ਤੇ ਨਜ਼ਰ ਫੇਰ ਆਇਆ, ਕਈ ਵਾਰੀ ਲੇਟ ਹੋਇਆ ਬੰਦਾ ਨਾ, ਉਹ ਵੱਖਰੀ ਗੱਲ ਹੈ, ਪਰ ਕਈ ਵਾਰੀ ਆਪਾਂ ਵਿਆਹ ਸ਼ਾਦੀ ਜਾਂਦੇ ਉੱਪਰ ਦੀ ਰੱਖਿਆ ਕਰੋ, ਕਿਉਂਕਿ ਉੱਥੇ ਆਪਾਂ ਲੁਕਾ ਲੈਂਦੇ, ਕਈਆਂ ਨੇ ਡੋਰੀ ਵਾਲੀ ਛੋਟੀ ਜਿਹੀ ਪਾਈ ਹੁੰਦੀ ਥੱਲੇ, ਉਹ ਫਿਰ ਪੁੱਛੀਦਾ ਵੀ ਅੰਮ੍ਰਿਤ ਛਕਿਆ ਕਿ ਨਹੀਂ ਛਕਿਆ, ਉਹ ਦੀਂਹਦੀ ਕਿਉਂ ਨਹੀਂ ਹੈ? ਇਹ ਰੱਬ ਦਾ ਗਿਫਟ ਹੈ, ਇਹਨੂੰ ਆਪਾਂ ਤਾਂ ਨਹੀਂ ਉੱਪਰ ਦੀ ਕਰਦੇ ਕਿ ਮੈਨੂੰ ਲੋਕੀ ਕਹਿਣਗੇ ਤੂੰ ਬਾਬਾ ਬਣ ਗਈ ਭੈਣੇ, ਤੁਸੀਂ ਬਾਬੇ ਬਣ ਗਏ ਹੋ। ਬਾਬਾ ਸ਼ਬਦ ਬੜਾ ਮਹਿੰਗਾ ਏ। ਅੱਜ ਦੁਨੀਆ ਵਿਕਾਰਾਂ ਨਾਲ ਸੜੀ ਪਈ, ਪੁੱਠੇ ਕੰਮਾਂ 'ਚ ਲੱਗੀ, ਤਾਂ ਕਰਕੇ ਇਹਨੂੰ ਲੁਕਾਉਂਦੇ ਐ ਕਿ ਉੱਪਰ ਦੀ ਹੋਇਆ ਤੇ ਖਰੇ ਪਤਾ ਨਹੀਂ ਹੁਣ ਅੱਗੇ ਕੀ ਜਾਣਾ। ਆਖੋ ਸਤਿਨਾਮ। ਤੋ ਨਹੀਂ, ਗੁਰੂ ਮਿਲੇ ਦਾ ਮੇਲਾ ਪਿਆਰ ਦੇ ਮਿਲੇ ਦਾ ਚੇਲਾ, ਸੋ ਮਨ ਮਿਲੇ ਦੀ ਗੱਲ ਖੇਡ, ਮਹਾਰਾਜ ਕਿਰਪਾ ਕਰਨ। ਪਾਤਸ਼ਾਹ ਕਹਿੰਦੇ ਗੁੜ ਬਾਅਦ ਚ ਖਾਨੇ, ਪਹਿਲਾਂ ਸੁਣ ਤੇ ਲਈਏ ਕਹਿੰਦਾ ਕੀ ਹੈ। ਕਹਿੰਦੇ ਬਾਬਾ ਬਹਾਨਾ ਨਾ ਬਣਾਇਆ, ਮੈਨੂੰ ਭੁੱਖ ਲੱਗੀ, ਕਦੇ ਗੁੜ ਵੀ ਕੁਝ ਕਹਿੰਦਾ ਹੁੰਦਾ? ਫੇਰ ਤੁਸੀਂ ਉਹ ਗੱਲ। ਮਹਾਰਾਜ ਕਹਿੰਦੇ ਕਹਿੰਦਾ ਹੀ। ਕਹਿੰਦੇ ਫਿਰ ਪਾਤਸ਼ਾਹ ਚਲੋ ਦੱਸ ਦਿਓ। ਮਰਦਾਨੇ ਰਬਾਬ ਛੇੜੀ ਤੇ ਮਹਾਰਾਜ ਨੇ ਸ਼ਬਦ ਉਚਾਰਿਆ। ਮੇਰੇ ਪਾਤਸ਼ਾਹ ਕਹਿੰਦੇ ਵੇਖ ਜੇ ਮਿੱਠਾ ਕਟਿਆ, ਕੱਟ ਕੁੱਟ ਬੱਧਾ ਪਾਏ, ਖੁੰਡਾਂ ਅੰਦਰ ਰੱਖ ਕੇ ਦੇਣ ਸੋ ਮੱਲ ਸਜਾਏ, ਰਸ ਕਸ ਟਟਰ ਪਾਈਐ ਤਪੈ ਤੈ ਵਿਲਲਾਏ, ਭੀ ਸੋ ਫੋਗ ਸਮਾਲੀਐ ਦਿਚੈ ਅੱਗ ਜਲਾਏ, ਨਾਨਕ ਮਿੱਠੈ ਪਤਰਿਆ ਵੇਖੋ ਲੋਕਾਂ ਆਏ। ਬਾਬਾ ਇਹ ਕੀ? ਮਹਾਰਾਜ ਕਹਿੰਦੇ ਗੁੜ ਦੀ ਬੋਲੀ ਸਮਝ ਨਹੀਂ, ਗੁਰੂ ਨਾਨਕ ਪੰਛੀਆਂ ਦੀ ਬੋਲੀ, ਹਵਾ ਦੀ ਬੋਲੀ, ਦਰਿਆ ਦੀ ਬੋਲੀ ਸੁਣ ਲੈਂਦਾ ਸੀ ਮੇਰਾ ਬਾਬਾ। ਆਪਾਂ ਨੂੰ ਤੇ ਇੱਕ ਦੂਜੇ ਦੀ ਨਹੀਂ ਸੁਣਦੀ। ਕਹਿੰਦੇ ਮਹਾਰਾਜ ਦੇ ਅਰਥ ਦੱਸੋ। ਜਿੰਨੇ ਉੱਥੇ ਕੜਾਹੇ ਤੇ ਬੈਠੇ ਸਾਰੇ ਆ ਗਏ। ਮਹਾਰਾਜ ਕਹਿੰਦੇ ਛਕਾਓ ਬਾਅਦ ਚ, ਰੌ ਤੇ ਗੁੜ ਪਹਿਲਾਂ ਸੁਣ ਲਓ। ਕਹਿੰਦੇ ਇਸ ਗੁੜ ਨੇ ਮੈਨੂੰ ਇਹ ਬੇਨਤੀ ਕੀਤੀ ਕਿ ਬਾਬਾ ਧੰਨ ਤੂੰ ਅੱਜ ਮੇਰੇ ਕੋਲ ਆ ਗਿਆ, ਮੈਨੂੰ ਬਖਸ਼ ਲਈ। ਕਹਿੰਦੇ ਮੈਂ ਮਾਣ ਕੀਤਾ ਸੀ ਜਦੋਂ ਮੈਨੂੰ ਲਾਇਆ ਸੀ ਨਾ ਖੇਤਾਂ 'ਚ, ਅਜੇ ਮੈਂ 3 ਕੁ ਫੁੱਟ ਹੋਇਆ ਸੀ ਤੇ ਮੈਂ ਅੱਖਾਂ ਵਿਖਾਉਣੀਆਂ ਸ਼ੁਰੂ ਕੀਤੀਆਂ। ਅੱਖਾਂ ਪਤਾ ਕੀ ਹੁੰਦੀਆਂ? ਗੰਨੇ ਦੇ ਉੱਤੇ ਛੋਟੇ ਛੋਟੇ ਨਿਕਲੇ ਹੋਏ ਹੈ। ਹਾਂ, ਤੇ ਉਹ ਅੱਖਾਂ ਵਿਖਾਈਆਂ। ਹੁਣ ਆਪਾਂ ਵੀ ਥੋੜੀਆਂ ਅੱਖਾਂ ਵਿਖਾਉਣੇ ਕਿਸੇ ਨੂੰ, ਐਦਾਂ ਵੇਖੀਦਾ ਐਂ ਕਰਕੇ। ਕਹਿੰਦੇ ਕਿਤੇ ਮਰ ਜੇ ਨਾ, ਆਖੋ ਸਤਨਾਮ, ਕਿਤੇ ਖਤਮ ਹੋ ਜੇ ਨਾ। ਤੋ ਇਸ ਕਰਕੇ ਭਾਵਨਾ ਹੀ ਇਦਾਂ ਦੀ ਹੈ। ਤੋ ਪਿਆਰ ਮਹਾਰਾਜ ਵਧਾਉਣ। ਕਹਿੰਦੇ ਮੈਂ ਬੀਜਿਆ ਤੇ ਮੈਂ ਛੋਟਾ ਜਿਹਾ ਸੀ ਤੇ ਅੱਖਾਂ ਵਿਖਾਉਣੀਆਂ ਸ਼ੁਰੂ ਕਰਤੀਆਂ। ਕਹਿੰਦੇ ਫਿਰ ਮੇਰੇ ਵਿੱਚ ਰਸ ਭਰਿਆ ਤੇ ਮੈਨੂੰ ਇੰਨਾ ਰਸ ਦਾ ਨਸ਼ਾ ਚੜ੍ਹ ਗਿਆ, ਹੰਕਾਰ ਹੋ ਗਿਆ। ਕਈਆਂ ਨੂੰ ਆਪਣੇ ਸੋਹਣੇਪਨ ਦਾ ਹੈ। ਜੇ ਕੋਈ ਉਦਾਂ ਵੀ ਬੁਲਾ ਲੇ ਨਾ ਤਾਂ ਉਹਦਾ ਤਾਂ ਖਰੇ ਮੈਂ ਸੋਹਣਾ ਤਾਂ ਮੈਨੂੰ ਇਦਾਂ ਕਰਦੇ। ਉਹ ਮਾਣ ਕਰਨਗੇ ਸਗੋਂ ਅੱਗੋਂ ਬੋਲਦੇ ਨਹੀਂ ਐ। ਕਾਹਦਾ ਮਾਣ ਕਰਦਾ ਏ, ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਕੀ ਝਗੜਾ ਆਪਣਾ, ਨਾ ਤੂੰ ਰਹਿਣਾ ਨਾ ਸੜ ਜਾਣਾ ਸਭ ਨੇ, ਜੋ ਲਿਖਿਆ ਵਿੱਚ ਮੁਕੱਦਰਾਂ ਦੇ ਉਹੀਓ ਤੂੰ ਲੈਣਾ ਤੇ ਉਹੀਓ। ਤੇਰਾ ਮੇਰਾ ਮੁਸਾਫਰਾ ਕੀ ਝਗੜਾ, ਨਾ ਤੂੰ ਰਹਿਣਾ ਤੇ ਨਾ। ਜਦੋਂ ਸਮਾਂ ਆ ਗਿਆ ਤੁਰ ਜਾਣਾ ਆਪਾਂ, ਪ੍ਰਾਹੁਣੇ ਮੇਲ ਇੱਕ ਦੂਜੇ ਨਾਲ ਪ੍ਰੇਮ। ਤੋ ਕਹਿੰਦੇ ਰਸ ਦਾ ਮਾਣ ਕੀਤਾ ਕਈਆਂ ਨੂੰ ਜੋਬਨ ਪੈਸੇ ਦੀ ਬੜੀ ਬੜੀ ਜ਼ਿਆਦੀ ਹੰਕਾਰ ਦੀ ਬੋ ਹੈ। ਕਈ ਵਾਰੀ ਪੰਗਤ 'ਚ ਬੈਠੇ ਹੋਣਗੇ, ਲਾਗੇ ਕੋਈ ਉਹੋ ਜਿਹਾ ਆ ਜੇ ਤੇ ਉੱਠ ਕੇ ਕਈ ਪਾਸੇ ਹੋ ਜਾਂਦੇ ਪੰਗਤ 'ਚੋਂ, ਇੰਨਾ ਹੰਕਾਰੀ ਕੋ। ਕਹਿੰਦੇ ਬਾਬਾ ਕਹਿੰਦਾ ਗੰਨੇ ਨੇ ਰਸ ਦਾ ਮਾਣ ਕੀਤਾ ਤੇ ਅੱਖਾਂ ਵਿਖਾਈਆਂ, ਭਰ ਗਿਆ ਰਸ ਦੇ ਨਾਲ, ਤੇ ਜਦੋਂ ਰਸ ਦਾ ਹੰਕਾਰ ਕੀਤਾ ਫਿਰ ਕਿਸਾਨ ਆਇਆ ਦਾਤਰ ਲੈ ਕੇ ਤੇ ਉਹਨੇ ਜੜ੍ਹਾਂ ਤੋਂ ਵੱਢ ਲਿਆ। ਜਦੋਂ ਵੱਢ ਲਿਆ ਕਹਿੰਦੇ ਵੇਖ ਜੇ ਮਿੱਠਾ ਕਟਿਆ, ਕੱਟ ਕੁੱਟ ਫਿਰ ਟੋਟੇ ਕਰਕੇ ਪੋਰੀਆਂ ਦੇ ਪੰਡ ਬੰਨ੍ਹ ਲਈ ਤੇ ਕਿੱਥੇ ਲੈ ਗਿਆ? ਜਿੱਥੇ ਵੇਲਣਾ ਚੱਲਦਾ ਸੀ। ਜਦੋਂ ਵੇਲਣੇ ਵੱਲ ਗੰਨੇ ਨੇ ਵੇਖਿਆ ਤੇ ਤਰੇਲੀਆਂ ਪੈ ਗਈਆਂ ਵੀ ਮੈਂ ਤਾਂ ਬੜਾ ਹੰਕਾਰ ਮਾਣ ਕਰਦਾ ਸੀ, ਹੁਣ ਕਿੱਥੇ ਭੱਜੂੰ? ਮਹਾਰਾਜ ਕਹਿੰਦੇ ਅੱਜ ਕਰ ਲਾ, ਕਰ ਲਾ ਕੇਸਾਂ ਦੀ ਬੇਅਦਬੀ, ਕਰ ਲਾ ਮਾਣਾਈਆਂ, ਘੁੰਮ ਲਾ, ਜਿੱਦਣ ਵੇਲਣਾ ਮੌਤ ਦਾ ਆਇਆ ਤਰੇਲੀ ਤਾਂ ਉੱਥੇ ਪੈਣੀ। ਕਈ ਕਹਿਣਗੇ ਬਾਬਾ ਅਸੀਂ ਆਪਣਾ ਕਰਦੇ ਮੇਕਅਪ, ਤੁਹਾਡਾ ਢਿੱਡ ਪੀੜ ਹੁੰਦਾ ਹੈ, ਤੁਸੀਂ ਨਾ ਆਪ ਕਰਨਾ, ਕਿਸੇ ਨੂੰ ਤਾਂ ਕਰਨ ਦਿਓ। ਹੁਣ ਇਹਦੇ ਅਰਥ ਸਮਝਿਓ ਧਿਆਨ ਨਾਲ। ਮਹਾਰਾਜ ਸਾਹਿਬ ਕਹਿੰਦੇ ਜਦੋਂ ਗੰਨੇ ਨੇ ਰਸ ਦਾ ਤੇ ਅੱਖਾਂ ਵਿਖਾਈਆਂ ਤੇ ਕਿਸਾਨ ਨੇ ਕੱਟਿਆ, ਜਦੋਂ ਵੇਲਣੇ ਦੇ ਕੋਲ ਖੜਿਆ ਤੇ ਤਰੇਲੀ ਪੈ ਗਈ। ਕਹਿੰਦੇ ਰਸ ਕਸ ਟਟਰ ਪਾਈਐ, ਜਦੋਂ ਫੜ ਕੇ ਗਲੋਂ ਵੇਲਣੇ ਦੇ ਵਿੱਚ ਦਿੱਤਾ, ਸਾਰਾ ਹੀ ਨਿਚੋੜ ਕੇ ਰੱਖਤਾ। ਤੇ ਆਪਾਂ ਨੂੰ ਜਦੋਂ ਅੱਗ 'ਚ ਰੱਖਿਆ ਉਹਨੇ ਛੱਡਣਾ ਥੋੜ੍ਹਾ ਕੁਛ। ਬਾਣੀ ਕੀ ਕਹਿੰਦੀ ਹੈ? ਹਾਡ ਜਲੇ ਜਿਉਂ ਕਹਿੰਦੇ ਆ ਗੋਰੇ ਗੋਰੇ ਹੱਡ ਇਦਾਂ ਸੜ ਜਾਣੇ ਜਿਵੇਂ ਲੱਕੜਾਂ।
ਲਾਕਰੀ।
ਕੇਸ ਜਲੇ ਕਈਆਂ ਦੇ ਕੇਸ ਬੜੇ ਸੁੰਦਰ ਹੁੰਦੇ ਆ, ਰੱਬ ਦੀ ਨਿਆਮਤ ਹੁੰਦੀ, ਕਈਆਂ ਤੇ ਬੜੀ ਕਿਰਪਾ ਭੈਣਾਂ ਵੀਰਾਂ ਤੇ, ਉਹਨਾਂ ਦੇ ਕੇਸ ਧਰਤੀ ਨਾਲ ਲੱਗਦੇ ਆ।
ਜਿਉ ਘਾਸ।
ਇਹ ਰਹਿਮਤ ਹੈ, ਮਹਾਰਾਜ ਦਾ ਤੋਹਫਾ ਹੁੰਦਾ ਹੈ ਵੀ ਸੁੰਦਰਤਾ ਦਾ ਇੱਕ ਗੁਣ ਹੈ। ਜਿੱਥੇ 32 ਗੁਣ ਸੁੰਦਰਤਾ ਦੇ ਮੰਨੇ ਜਾਂਦੇ, ਇਹ ਵੀ ਇੱਕ ਗੁਣ ਹੈ। ਕੇਸ ਨਾ ਹੋਣ ਤੇ ਸੁੰਦਰਤਾ ਅਧੂਰੀ ਰਹਿ ਜਾਂਦੀ ਹੈ। ਕਈਆਂ ਦਾ ਚਿਹਰਾ ਇੰਨਾ ਸੁੰਦਰ ਹੁੰਦਾ ਭੈਣਾਂ ਵੀਰਾਂ ਦਾ, ਕੇਸ ਨਹੀਂ ਹੈਗੇ, ਕੇਸਾਂ ਤੋਂ ਕਰੂਪ ਹੈ। ਕਈਆਂ ਦਾ ਰੰਗ ਭਾਵੇਂ ਕਾਲਾ, ਕੇਸ ਬੜੇ ਸੁੰਦਰ ਹੁੰਦੇ ਲੰਮੇ ਲੰਮੇ, ਤਾਂ ਬਹੁਤ ਉਹਦੇ ਨਾਲ ਬੰਦੇ ਦੀ ਦੁੱਗਣੀ ਬਖਸ਼ਿਸ਼ ਵੱਧਦੀ। ਤੋ ਕਹਿੰਦੇ ਜਦੋਂ ਗੰਨੇ ਨੂੰ ਵੇਲਣੇ ਦੇ ਵਿੱਚ ਪਾਇਆ, ਉਹਨੇ ਪੀਹਤਾ, ਇੱਕ ਪਾਸੇ ਰਸ ਨਿਕਲ ਗਿਆ, ਦੂਜੇ ਪਾਸੇ ਛਿੱਲੜਾਂ ਨਿਕਲ ਗਈਆਂ। ਉੱਥੇ ਬਸ ਨਹੀਂ ਹੋਈ, ਰਸ ਨੂੰ ਕੜਾਹੇ 'ਚ ਪਾ ਕੇ ਤੇ ਜਿਹੜਾ ਉਹਦਾ ਛਿਲਕਾ ਲੱਥਾ ਸੀ ਨਾ, ਭੀ ਸੋ ਫੋਗ ਸੰਭਾਲੀਐ। ਕਿਸਾਨ ਕਹਿੰਦਾ ਇਹਨੂੰ ਵੀ ਸੁੱਟਣਾ ਨਹੀਂ, ਇਹਨੂੰ ਸੁਕਾਓ, ਚੁੱਲ੍ਹੇ 'ਚ ਡਾਹ ਤਾ। ਜਿਹੜੇ ਤਨ ਦਾ ਮਾਣ ਕਰਦਾ ਸੀ ਗੰਨਾ, ਉਹ ਛਿੱਲ ਨੂੰ ਸੁਕਾ ਕੇ, ਜਿਹਨੂੰ ਆਪਾਂ ਖੋਰੀ ਕਹਿੰਦੇ ਆ, ਉਹਨੂੰ ਥੱਲੇ ਲਾਹ ਦਿੱਤਾ। ਜਿਹੜਾ ਰਸ ਸੀ ਕੜਾਹੇ 'ਚ ਪਾ ਕੇ ਜਦੋਂ ਉਹਦੇ ਹੀ ਸਰੀਰ ਨੇ ਉਹਨੂੰ ਸਾੜਿਆ ਦਬਾ ਦਬਾ ਕੇ, ਰੌਹ ਨੂੰ ਰਾੜ ਰਾੜ ਕੇ, ਤੇ ਫਿਰ ਜਾ ਕੇ ਜਦੋਂ ਬਾਬੇ ਦੀ ਕਥਾ ਸੰਪੂਰਨ ਹੋਈ, ਮਹਾਰਾਜ ਕਹਿੰਦੇ ਮਰਦਾਨਿਆ ਕੀ ਹੋਇਆ? ਕਹਿੰਦਾ ਬਾਬਾ ਭੁੱਖ ਹੀ ਖਤਮ ਹੋ ਗਈ, ਆਖੋ ਸਤਨਾਮ। ਮਹਾਰਾਜ ਕਹਿੰਦੇ ਹੁਣ ਨਹੀਂ ਕਹਿੰਦਾ, ਤੂੰ ਤਾਂ ਕਹਿੰਦਾ ਸੀ ਗੁੜ ਕਹਿੰਦਾ ਮੈਨੂੰ ਛੇਤੀ ਛੇਤੀ ਖਾ ਲਓ। ਮਹਾਰਾਜ ਕਹਿੰਦੇ ਸੱਚੇ ਪਾਤਸ਼ਾਹ ਤੇਰੀਆਂ ਰਮਜ਼ਾਂ ਬੜੀਆਂ ਡੂੰਘੀਆਂ, ਮੈਂ ਤਾਂ ਤੈਨੂੰ ਦੇਖਿਆ ਤੂੰ ਖੁਦਾਏ ਦੇਖਿਆ, ਮੈਂ ਤੇਰਾ ਡੂਮ ਤੂੰ ਖੁਦਾਏ ਦਾ ਡੂਮ, ਮੈਂ ਤੈਨੂੰ ਪਾਇਆ ਬਾਬਾ ਤੂੰ ਰੱਬ ਨੂੰ ਪਾਇਆ, ਤੇਰੇ ਮੇਰੇ ਵਿੱਚ ਕਾਈ ਅੰਤਰ ਨਹੀਂ, ਬਸ ਥੋੜ੍ਹਾ ਹੀ ਅੰਤਰ ਹੈ। ਬਾਬੇ ਨਾਨਕ ਨੇ ਛਾਤੀ ਨਾਲ ਲਾ ਕੇ ਆਖਿਆ ਮਰਦਾਨਿਆ ਏਦਾਂ ਨਹੀਂ ਕਹਿਣਾ, ਤੇਰੇ ਮੇਰੇ ਵਿੱਚ ਥੋੜ੍ਹਾ ਵੀ ਅੰਤਰ ਨਹੀਂ, ਤੂੰ ਮੇਰਾ ਹੀ ਤੇ ਮੈਂ ਤੇਰਾ ਹੀ, ਆਪਾਂ ਇੱਕੋ ਜਿਹੇ ਭਾਈ ਹੋਏ ਆਹੇ। ਐਸੇ ਬਚਨ ਮਹਾਰਾਜ ਨੇ ਕੀਤੇ, ਫਿਰ ਸਾਰਿਆਂ ਨੂੰ ਗੁੜ ਛਕਾਇਆ। ਉਦਾਹਰਨ ਦੇ ਦਿੱਤੀ ਵੀ ਕਦੇ ਮਾਣ ਨਾ ਕਰਿਓ ਆਪਣੇ ਪੈਸੇ ਜਵਾਨੀ ਦਾ, ਕਿਉਂਕਿ ਇੱਥੇ ਮਾਣ ਵਾਲੇ ਕਈ ਆਏ।
ਸਾਰਿਆਂ ਨੂੰ ਇਦਾਂ ਫਿਰ ਸਜ਼ਾ ਮਿਲਦੀ ਹੈ। ਇਹ ਰੱਬ ਦੇ ਦਿੱਤੇ ਗਿਫਟ ਨੇ, ਵਿਦਿਆ, ਜੋਬਨ, ਧਨ, ਜ਼ਮੀਨ, ਇਹਦਾ ਮਾਣ ਕੋ ਨਹੀਂ ਕਰਨਾ। ਸਗੋਂ ਆਪਣੇ ਤੋਂ ਨੀਵੇਂ ਦੀ ਬਾਂਹ ਫੜ ਕੇ ਉਹਨੂੰ ਨਾਲ ਲੈ ਕੇ ਚਲੋ। ਕਰ ਭਲਾ ਅੰਤ ਭਲੇ ਦਾ, ਉਹ ਭਲਾ ਗੁਰੂ ਨਾਨਕ ਦੇ ਘਰ ਮੰਗਿਆ ਜਾਂਦਾ। ਆਓ ਸਾਰੀ ਸੰਗਤ ਕਿਰਪਾ ਕਰੋ, ਜੁੜੋ ਜੀ। ਵਾਹਿਗੁਰੂ।